ਤੇ ਕਿਸਾਨਾਂ ਦਾ ਅੱਗੇ ਤੁਹਾਨੂੰ ਪਤਾ ਕੀ ਹਾਲ ਚੱਲਣ ਡਿਆ ਹੈ। ਧਰਨਾ ਫੇਰ ਲੱਗਾ, ਇੱਕ ਖਨੌਰੀ ਬਾਰਡਰ ਤੇ ਲੱਗਾ, ਇੱਕ ਸ਼ੰਭੂ ਬਾਰਡਰ ਤੇ ਲੱਗਾ, ਤੇ ਉੱਤੋਂ ਰੱਬ ਵੇਖੋ ਕਿੰਨਾ ਧੱਕਾ ਕਰਨ ਡਿਆ ਹਾਂ।
ਕਿਉਂਕਿ ਬਾਰਿਸ਼ ਦਾ ਬਹੁਤ ਹੀ ਨੁਕਸਾਨ ਆ, ਉੱਤੋਂ ਭਾਰੀ ਫਸਲ ਆ, ਪੱਕਣ ਦੇ ਮੌਸਮ ਤੇ ਪੂਰੀ ਆ। ਇਹ ਆ ਵੀ ਸਰ, ਅੱਜ ਜੇ ਫਸਲ ਡਿੱਗ ਜਾਂਦੀ ਹੈ, ਉਹਦਾ ਝਾੜ ਵੀ ਕਿੰਨੇ ਪ੍ਰਤੀ ਘਟ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ ਭਾਜੀ, ਬਹੁਤ ਧੰਨਵਾਦ ਤੁਹਾਡਾ। ਮੇਰਾ ਨਾਮ ਰਣਜੋਤ ਸਿੰਘ ਹੈ, ਪਿੰਡ ਭੂਰੇਗਿੱਲ ਤੋਂ। ਤੇ
ਜਿਹੜੀ ਬਾਰਿਸ਼ ਹੋਣ ਦੀ ਕਿੰਨਾ ਕੁ ਨੁਕਸਾਨ ਦੇ
ਨੁਕਸਾਨ ਤੇ ਵੇਖੋ ਭਾਜੀ, ਹੁਣ ਪੱਕੀਆਂ ਫਸਲਾਂ ਆ ਤੇ ਕਿਸਾਨਾਂ ਦਾ ਅੱਗੇ ਤੁਹਾਨੂੰ ਪਤਾ ਕੀ ਹਾਲ ਚੱਲਣ ਡਿਆ ਹੈ। ਧਰਨਾ ਫੇਰ ਲੱਗਾ, ਇੱਕ ਖਨੌਰੀ ਬਾਰਡਰ ਤੇ ਲੱਗਾ, ਇੱਕ ਸ਼ੰਭੂ ਬਾਰਡਰ ਤੇ ਲੱਗਾ, ਤੇ ਉੱਤੋਂ ਰੱਬ ਵੇਖੋ ਕਿੰਨਾ ਧੱਕਾ ਕਰਨ ਡਿਆ ਹਾਂ। ਤੇ ਇਹਦੇ ਬਾਰੇ
ਕਿੰਨਾ ਕੁ ਨੁਕਸਾਨ ਹੋ ਜਾਂਦਾ, ਕਿਸ ਤਰੀਕੇ ਦਾ ਨੁਕਸਾਨ ਹੋ ਜਾਂਦਾ ਜੀ?
ਨੁਕਸਾਨ ਵੇਖੋ ਭਾਜੀ, ਪੱਕੀ ਫਸਲ ਆ, ਤੁਹਾਨੂੰ ਪਤਾ ਕੋਈ ਫਲ ਪੱਕਾ ਜਿਹੜਾ ਇਸ ਤਰ੍ਹਾਂ ਬਾਰਿਸ਼ ਹੋਣ ਡਈ ਆ, ਨਾਲੇ ਇਹ ਜਿਹੜੇ ਕਣਕ ਦੀ ਫਸਲ ਹੈ, ਇਹਦੇ ਕਾਫੀ ਨੁਕਸਾਨ ਆ ਇਹਦਾ ਜਿਹੜਾ।
ਅੱਛਾ, ਤੂੜੀ ਬਣਨ 'ਚ ਵੀ ਨੁਕਸਾਨ ਹੋਊਗਾ ਜੀ ਇਹਦਾ?
ਹਾਂਜੀ ਹਾਂਜੀ ਬਿਲਕੁਲ ਜੀ, ਦੋਵਾਂ ਚੀਜ਼ਾਂ ਜੀ ਹੋਣਾ। ਹਾਂਜੀ।
ਸਰ, ਮੇਰਾ ਨਾਮ ਕੇਵਲ ਸਿੰਘ ਹੈ, ਗੱਗੋਮਾਹਲ ਪਿੰਡ ਹੈ ਆਪਣਾ।
ਜੀ।
ਸਰ, ਜੋ ਕਿ ਅੱਜ ਦੇ ਸਮੇਂ ਜੋ ਮੌਸਮ ਚੱਲਣ ਡਿਆ ਵਾ, ਕਿਉਂਕਿ ਬਾਰਿਸ਼ ਦਾ ਬਹੁਤ ਹੀ ਨੁਕਸਾਨ ਆ, ਉੱਤੋਂ ਭਾਰੀ ਫਸਲ ਆ, ਪੱਕਣ ਦੇ ਮੌਸਮ ਤੇ ਪੂਰੀ ਆ। ਇਹ ਆ ਵੀ ਸਰ, ਅੱਜ ਜੇ ਫਸਲ ਡਿੱਗ ਜਾਂਦੀ ਹੈ, ਉਹਦਾ ਝਾੜ ਵੀ ਕਿੰਨੇ ਪ੍ਰਤੀ ਘਟ ਜਾਂਦਾ ਹੈ। ਬਾਕੀ ਉਸ ਤੋਂ ਬਾਅਦ ਉਸ ਤੋਂ ਬਾਅਦ ਤੂੜੀ ਦਾ ਵੀ ਗਾਂਹ ਨੁਕਸਾਨ ਹੈ, ਕਿਉਂਕਿ ਜਾ- ਹਰ ਇੱਕ ਕਿਸਾਨ ਨੇ ਪਸ਼ੂ ਰੱਖੇ ਆ, ਉਹਦਾ ਵੀ ਨੁਕਸਾਨ ਇਹਦੇ ਵਿੱਚ ਹੈਗਾ ਵਾ। ਸਾਰੇ ਮਤਲਬ ਫਸਲਾਂ ਦਾ ਬਹੁਤ ਨੁਕਸਾਨ ਹੈ ਕੁੱਲ ਮਿਲਾ ਕੇ। ਇਸ ਕਰਕੇ ਫਸਲ ਨੂੰ ਕੁਦਰਤ ਚਲੋ, ਬਾਕੀ ਇਹ ਹੈ ਵੀ ਹਰ ਇੱਕ ਨੂੰ ਇਹ ਸਾਰੀ ਗੱਲ ਹੈ ਵੀ ਨੁਕਸਾਨ ਤੇ ਫਸਲ ਦਾ ਜਿੰਨਾ ਹੈਗਾ ਵਾ, ਉਹ ਤੇ ਹੁਣ ਹੈਗਾ ਹੀ ਹੈਗਾ, ਹੁਣ ਕੀ ਕਰ ਸਕਦੇ ਆਪਾਂ। ਹਾਂਜੀ।
ਚਾਹੁੰਦੇ ਜੀ?
ਮੈਂ ਜਸਵੰਤ ਸਿੰਘ, ਸਰਪੰਚ ਗੱਗੋਮਾਹਲ। ਆ ਜਿਹੜੇ ਬੇਮੌਸਮੀ ਬਾ- ਬਰਸਾਤ ਹੋਣ ਡਈ ਆ, ਇਹਦੇ ਨਾਲ ਕਣਕ ਦਾ ਜਿਹੜਾ ਫਸਲ ਆ, ਉਹਦਾ ਬਹੁਤ ਜ਼ਿਆਦਾ ਨੁਕਸਾਨ ਆ। ਜੇ ਇਦਾਂ ਬਰਸਾਤ ਹੁੰਦੀ ਰਹੀ ਤੇ ਇਹਦਾ ਇੰਨਾ ਕੁ ਨੁਕਸਾਨ ਆ ਕਿ ਨਾ ਤਾਂ ਤੂੜੀ ਬਣਨੀ ਆ ਸਹੀ ਤੇ ਨਾ ਹੀ ਜਿਹੜੇ ਆ ਦਾਣੇ ਟਾਈਮ ਸਿਰ ਮੰਡੀਆਂ 'ਚ ਜਾਣੇ ਆ ਤੇ ਸਾਂਭੇ ਜਾਣੇ ਆ। ਜੇ ਮੰਡੀਆਂ 'ਚ ਵੀ ਚਲੇ ਗਏ ਤੇ ਮੰਡੀਆਂ 'ਚ ਵੀ ਇੰਨਾ ਕੁ ਸਲਾਬਾ ਹੋ ਜਾਣਾ ਹੈ ਕਿ ਇਹ ਦਾਣੇ ਘੱਟ ਤੋਂ ਘੱਟ ਪੰਦਰਾਂ ਦਿਨ ਇੰਨੀ ਜਗ੍ਹਾ ਹੀ ਨਹੀਂ ਮਿਲਣੀ ਕਿੱਥੇ ਖਿਲਾਰੇ ਜਾਣ, ਤੇ ਇਹ ਕਾਲੇ ਹੋ ਜਾਣੇ ਆ। ਇਹ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਆ, ਹੋਰ ਇਹਦੇ ਤੇ ਕੋਈ ਕੋਈ ਕਰ ਨਹੀਂ ਸਕਦਾ ਵੀ ਬਰਸਾਤ ਹੈ ਜਿਹੜੀ ਹੁਣ ਬੰਦ ਕੀਤੀ ਜਾਵੇ। ਪ੍ਰਮਾਤਮਾ ਅੱਗੇ ਹੀ ਅਰਦਾਸ ਆ ਤੇ ਬਰਸਾਤ ਨਾ ਹੋਊਗੀ ਤੇ ਜੇ ਵੀ ਬਚਾਅ ਹੈਗਾ। ਹਾਂਜੀ।